ਗਾਰਾ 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 ਦੇਖੋ, ਤੁਰ ਤੁਰ ਤੁਰ। ਇੱਧਰ ਨਹੀਂ ਹੈਗਾ ਕੱਲਾ, ਇਹ ਇੱਧਰ ਵੀ ਆ। ਜਿੱਥੇ ਤੱਕ ਵੀ ਨਿਗਾਹ ਜਾਂਦੀ ਆ ਗਾਰਾ ਹੀ ਗਾਰਾ, ਗਾਰਾ ਹੀ ਗਾਰਾ। ਤੇ ਗੱਡੀ ਵਾਲੇ ਪਿੰਡ ਫਿਰਦੀ ਆ, ਮੇਰੇ ਤੋਂ ਪਹਿਲਾਂ ਹੀ ਦਰਵਾਜ਼ਾ ਖਲਵਾ ਲਿਆ। ਉਹ ਆਉਂਦੀ ਆ, ਦੇਖੋ ਗਾਰਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆ ਸਕੂਲ ਵਾਲਿਆਂ ਦੇ ਤੇ ਲੈ ਜੇ।
ਹਾਂ,
ਸਤਿ ਸ੍ਰੀ ਅਕਾਲ।
ਕੱਟੀ ਤੇ ਪਾਈ ਸੀ ਚੱਕੀ।
ਹੂੰ
ਨਹੀਂ, ਮੈਂ ਤਾਂ ਤੇ ਖਾਲੀ ਨਹੀਂ ਪਾਈ ਸੀ।
ਲੋਕ ਲਿਆਉਂਦੇ ਨੇ ਝੋਲੇ ਭਰ ਕੇ, ਸਾਡੇ ਆਉਂਦਾ ਤਸਲਾ ਭਰ ਕੇ। ਹੈਂ,
ਤਸਲਾ ਦੀ ਨਵਾਂ।
ਤਸਲਾ ਵੀ ਨਵਾਂ, ਮੈਂ ਕਿਹਾ ਮੇਰੀ ਖਾਤਰੇ ਲਿਆਂਦਾ ਹੋਊ। ਹੈਂ, ਕਹਿੰਦਾ ਤੈਨੂੰ ਭਰ ਕੇ ਚੁਕਾ ਦਾਂ ਗੋਹੇ ਦਾ। ਆਟਾ ਵੀ ਆ ਗਿਆ ਸਾਡਾ ਤਾਂ, ਆਟਾ ਵੀ ਗੱਡੀ 'ਚ ਆਉਂਦਾ। ਹਾਲੇ ਅੱਧੀ ਕਣਕ ਉਹ ਪਰਲੇ ਥੈਲੇ 'ਚ ਪਈ ਆ। ਫੋਰ ਫੋਰ ਵੀਲਰ ਹੋ ਜਾਂਦੇ ਆ ਅਸੀਂ ਮੀਂਹ ਪੈ ਤੇ। ਜਿੱਦਣ ਜੱਟ ਮੰਡੀ ਨੂੰ ਜਾਂਦਾ, ਫਿਰ ਮਸਤ ਮਸਤ ਲੈ ਕੇ ਹੀ ਆਉਂਦਾ। ਨਾਲੇ ਮੈਂ ਮਨਾ ਕੀਤਾ ਸੀ ਵੀ ਆਹ ਸਮਾਨ ਨਹੀਂ ਲੈ ਕੇ ਆਉਣਾ।
ਲੈ ਤੇ
ਦੇਖ ਲੈ ਮੇਰੇ ਕਹਿਣੇ ਤੋਂ ਬਾਹਰ, ਦੇਖਿਆ ਮੇਰੇ ਕਹਿਣੇ ਤੋਂ ਬਾਹਰ।
ਨਹੀਂ, ਅਗਲਾ ਲਈ ਲੈਂਦਾ ਹੁੰਦਾ ਫਿਰ ਜਦੋਂ ਜਦੋਂ ਦਬਾਉਣਾ ਹੋਵੇ।
ਹਾਂ, ਜੇ ਨਾਲ ਹੋਵੇ। ਚੱਲ ਓਏ, ਐ ਹੇਟਰਾਂ ਨੇ ਆਪਣਿਆਂ ਨੇ ਹੌਕਾ ਲੈ ਲੈਣਾ। ਮੈਨੂੰ ਵੀ ਦਵੋ ਬਿਸਕੁਟ।
ਹਾਂ, ਇੱਕ ਮੁੱਟਾ ਬੈਠੀ ਤੇ ਆਇਆ ਸੀ ਸਕੂਲੇ, ਅਸੀਂ ਰੱਖ ਦੀ ਟਾਕੀ 'ਚ ਧੁੱਪ ਨਾ ਫਟ ਗਈ।
ਲਓ ਜੀ, ਤੁਸੀਂ ਵੀ ਖਾ ਲਓ।
ਲੈ ਪਤਾ ਲੱਗ ਗਿਆ ਵੀ ਪਤਾ ਲੱਗ ਗਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ ਸ਼ਾਮ ਦੇ ਚਾਰ ਵੱਜ ਗਏ ਨੇ, ਹੁਣ ਟਾਈਮ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ। ਤੇ ਸਵੇਰ ਦੇ ਕੰਮ ਕਰੀ ਗਏ ਤੇ ਮੌਸਮ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਹੋਇਆ ਹੋਇਆ ਹਨਾ। ਤੇ ਕੱਪੜੇ ਧੋ ਲੋ ਨਹੀਂ ਸੁੱਕਦੇ। ਤੇ ਅੱਜ ਮੇਰਾ ਧੋਣ ਨੂੰ ਵੀ ਜੀ ਨਹੀਂ ਕਰਿਆ, ਕੱਲ੍ਹ ਧੋ ਲਏ ਸੀਗੇ ਤੇ ਅੱਜ ਨਹੀਂ ਧੋਏ ਹੈਗੇ, ਕੱਲ੍ਹ ਧੋਵਾਂਗੇ।
ਹਾਂ, ਸੁੱਕਦੇ ਤਾਂ ਹੈ ਨਹੀਂ ਕਿ ਚੰਗੀ ਤਰ੍ਹਾਂ ਹਨਾ, ਸਮੈਲ ਜਿਹੀ ਆਈ ਜਾਂਦੀ ਆ ਫਿਰ, ਤੇ ਕੱਲ੍ਹ ਨੂੰ ਧੋ ਲਾਂਗੇ। ਤੇ ਹੁਣ ਆਪਾਂ ਕਰਨੀ ਆ ਸਬਜ਼ੀ ਸੁਬਜ਼ੀ ਦੀ ਤਿਆਰੀ, ਦਾਲ ਸਬਜ਼ੀ ਦੀ। ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਆ? ਸਬਜ਼ੀ ਉਹੀ ਬਣਾਵਾਂਗੇ ਆਪਾਂ, ਤੋਰੀਆਂ। ਹੁਣ ਤੁਸੀਂ ਕਹਿਣਾ ਰੋਜ਼ ਹੀ ਤੋਰੀਆਂ, ਇੱਕ ਦਿਨ ਇੱਕ ਕੋਈ ਕਹਿੰਦਾ ਵੀ ਸੀ ਵੀ ਹੁਣ ਤਾਂ ਕੱਦੂ ਤੋਰੀਆਂ ਹੀ, ਕੱਦੂ ਤੋਰੀਆਂ ਵੀ ਹੁਣ ਉਹੀ ਰਹਿ ਗਏ ਹਨਾ, ਆਹ ਕੀ ਹੁੰਦੇ ਆ, ਪ੍ਰਾਹੁਣੇ ਹੀ ਰਹਿ ਗਏ। ਤੇ ਕੱਦੂ ਤਾਂ ਅਸੀਂ ਬਣਾਇਆ ਹੀ ਮੁੱਲ ਦਾ, ਇੱਕ ਦੋ ਵਾਰੀ ਲੈ ਕੇ ਬਣਾਇਆ, ਤੇ ਮੈਨੂੰ ਜ਼ਿਆਦਾ ਮੁੱਲ ਦੀ ਸਬਜ਼ੀ ਖਾਣੀ ਪਸੰਦ ਨਹੀਂ ਹੈਗੀ, ਤੇ ਨਾ ਹੀ ਬੱਚੇ ਖਾਂਦੇ ਨੇ ਹਨਾ, ਤੇ ਤਾਂ ਕਰਕੇ ਵੀ ਅਸੀਂ ਬਣਾਉਂਦੇ ਨਹੀਂ ਘਰੇ, ਸਾਡੇ ਲੱਗਿਆ ਹੀ ਨਹੀਂ ਕੋਈ ਕੱਦੂ। ਤੋਰੀਆਂ ਲੱਗਦੀਆਂ ਨੇ, ਤੋਰੀਆਂ ਤਾਂ ਡੇਲੀ ਲੱਗਦੀਆਂ ਨੇ, ਫਿਰ ਡੇਲੀ ਵੀ ਕਦੇ ਕਦੇ ਬ੍ਰੇਕ ਪਾ ਲਈਦੀ ਆ, ਕਦੇ ਦੁੱਧ ਪਾ ਕੇ ਬਣਾ ਲੈਂਦੇ ਨੇ, ਇੱਕ ਦਿਨ ਮੈਂ ਆਲੂ ਪਾ ਕੇ ਬਣਾਤੀਆਂ, ਨਹੀਂ ਪਿਆਜ਼ ਪਾ ਕੇ ਬਣਾ ਲਈਦੀਆਂ ਨੇ। ਤੇ ਫਿਰ ਹੋਰ ਕੀ ਬਣਾਵੇ, ਬੱਚੇ ਦਾਲਾਂ ਵੀ ਨਹੀਂ ਖਾਂਦੇ। ਰਾਤ ਮੈਂ ਬੱਚਿਆਂ ਨੂੰ ਆਲੂ ਉਬਾਲ ਕੇ ਉਹਦੀ ਸਬਜ਼ੀ ਬਣਾ ਕੇ ਦਿੱਤੀ ਹਨਾ, ਤੇ ਉਹਨੂੰ ਬੜਾ ਖੁਸ਼ ਹੋ ਕੇ ਖਾਧਾ। ਪਤਾ ਦੋਨੇ ਜਾਣੇ ਕਹੀ ਜਾਣੇ, ਮੰਮੀ ਇਹੀ ਬਣਾ ਲਿਆ ਕਰ ਰੋਜ਼, ਸਵੇਰੇ ਵੀ ਮੰਮੀ ਅੱਜ ਫੇਰ ਇਹੀ ਬਣਾਈ। ਮੈਂ ਰੋਜ਼ ਆਲੂ ਉਬਾਲ ਕੇ ਆਲੂ ਖਾਈ ਜਾਓ, ਆਲੂ ਬੈ ਦਾ ਘਰ ਹਨਾ। ਤੇ ਉਹ ਬੱਚਿਆਂ ਨੇ ਬਹੁਤ ਖੁਸ਼ ਹੋ ਕੇ ਖਾਧੀ ਦੋਨਾਂ ਨੇ, ਰਾਤ ਵੀ ਤੇ ਸਵੇਰੇ ਵੀ ਪਰੌਂਠੇ ਦੇ ਨਾਲ। ਜਹਾਰ ਨੂੰ ਮੈਂ ਸਕੂਲ ਨੂੰ ਵੀ ਉਹੀ ਪਾਤੀ ਸੀਗੀ, ਤੇ ਖੁਸ਼ ਹੋ ਕੇ ਖਾ ਲਈ ਇਹਨਾਂ ਨੇ। ਖੁਸ਼ ਹੋ ਕੇ ਖਾਣ ਭਾਵੇਂ ਆਲੂ ਇਹ ਖਾਈ ਜਾਣ ਹਨਾ, ਬੰਦਾ ਬਣਾਉਂਦਾ ਵੀ ਤਾਂ ਹੀ ਆ ਹਨਾ ਵੀ ਜੇ ਕੋਈ ਖੁਸ਼ ਹੋ ਕੇ ਖਾਵੇ। ਤੇ ਹੋਰ ਦਾਲ ਜੇ ਤੋਰੀਆਂ ਤਾਂ ਦੇਖ ਕੇ ਖਿੱਚ ਜਾਂਦੇ, ਜੇ ਤਾਂ ਤੋਰੀ ਨੂੰ ਮੂੰਹ ਤੇ ਧਰਦਾ, ਹਲੇ ਵੱਡਾ ਤਾਂ ਖਾ ਲੈਂਦਾ, ਛੋਟੇ ਨੂੰ ਤਾਂ ਜਮਾ ਹੀ ਨਹੀਂ ਆਏ, ਮੂੰਹ ਤੇ ਵੀ ਨਹੀਂ ਧਰਨੀ ਆ ਤੋਰੀਆਂ ਦੀ ਸਬਜ਼ੀ। ਕੀ ਬੰਦਾ ਇਹਨਾਂ ਨੂੰ ਕਰੂ ਹਨਾ। ਤੇ ਰੋਜ਼ ਬਸ ਉਹੀ ਫਿਕਰ ਤਾਂ ਉਹੀ ਹੁੰਦਾ ਹਨਾ, ਮਾਵਾਂ ਨੂੰ ਤਾਂ ਉਹੀ ਫਿਕਰ ਆ ਵੀ ਅੱਜ ਮੇਰੇ ਬੱਚੇ ਨੇ ਆਹ ਸਬਜ਼ੀ ਨਹੀਂ ਖਾਣੀ, ਅੱਜ ਮੇਰੇ ਬੱਚੇ ਨੇ ਆਹ ਸਬਜ਼ੀ ਨਹੀਂ ਖਾਣੀ। ਦਾਲ ਤਾਂ ਇਹ ਜਮਾ ਹੀ ਨਹੀਂ ਖਾਂਦੇ ਹੈਗੇ, ਹਲੇ ਚਣੇ ਚੁਣੇ ਖਾ ਲੈਂਦੇ ਨੇ, ਤੇ ਚਣੇ ਮੇਰਾ ਨਹੀਂ ਬਣਾਉਣ ਨੂੰ ਜੀਅ ਕਰਦਾ, ਫਿਰ ਮੈਨੂੰ ਐਸਿਡ ਹੋ ਜਾਂਦਾ। ਜਿਹੜੀ ਚੀਜ਼ ਇਹਨਾਂ ਨੂੰ ਪਸੰਦ ਆ ਉਹ ਮੈਨੂੰ ਹੋ ਜਾਂਦਾ ਫਿਰ ਹਨਾ, ਤੇ ਦਾਲ ਵੀ ਜ਼ਿਆਦਾ ਖਾ ਲਾ ਉਹਦੇ ਨਾਲ ਵੀ ਹੋ ਜਾਂਦਾ ਆ, ਤੇ ਫਿਰ ਬੰਦਾ ਕੀ ਕਰੇ। ਚਲੋ ਦਿਨ ਆ ਚੜ੍ਹ ਜਾਂਦਾ, ਖਤਮ ਹੋ ਜਾਂਦਾ, ਸਵੇਰੇ ਦਿਨ ਹੋ ਜਾਂਦਾ, ਸ਼ਾਮ ਨੂੰ ਸ਼ਾਮ ਹੋ ਜਾਂਦੀ ਹੈ ਹਨਾ। ਹੁਣ ਕੀ ਕਰੀਏ, ਕਹਿੰਦੇ ਸੌਂ ਕੇ ਹੀ ਨਾ ਉੱਠੋ, ਤੇ ਸੌਂ ਕੇ ਉੱਠ ਕੇ ਹੀ ਸਿਆਪੇ ਗਲ ਪੈਂਦੇ ਨੇ। ਤੇ ਵਾਹਿਗੁਰੂ ਤੋਂ ਰੋਜ਼ ਸੁੱਖ ਮੰਗੀ ਦੀ ਆ ਵੀ ਵਾਹਿਗੁਰੂ ਜਿਵੇਂ ਅੱਜ ਦਿਨ ਵਧੀਆ ਲੰਘ ਗਿਆ, ਇੱਕਣੇ ਰਾਤ ਵਧੀਆ ਲੰਘ ਜੇ ਸੁੱਖਾਂ ਦੀ, ਸਵੇਰੇ ਉੱਠੀਏ ਤੇ ਸਵੇਰ ਨਵੇਂ ਨਵੇਂ ਕੰਮ ਕਰੀਏ ਹਨਾ। ਚਲੋ ਇੱਕੋ ਹੀ ਤਾਂ ਮਨੁੱਖਾ ਜਨਮ ਆ, ਉਹ 'ਚ ਕੰਮ ਕਰ ਲੈਂਦੇ ਆ। ਵੈਸੇ ਤਾਂ ਰੱਬ ਨੇ ਬੰਦਾ ਕਹਿੰਦੇ ਨਾਮ ਦੇ ਜਪਣ ਨੂੰ ਭੇਜਿਆ ਸੀ, ਤੇ ਬੰਦਾ ਮਾਇਆ ਵਾਲੇ ਜਾਲ 'ਚ ਪੈ ਗਿਆ। ਹੁਣ ਰੋਜ਼ ਕੰਮ ਕੰਮ ਕੰਮ, ਤੇ ਕੰਮ ਵੀ ਤਾਂ ਰੱਬ ਨੇ ਬਣਾਏ ਨੇ, ਇਹ ਕਿਹੜਾ ਬੰਦੇ ਨੇ ਬਣਾਏ ਨੇ ਹਨਾ। ਜੇ ਰੱਬ ਨੇ ਬੰਦਾ ਬਣਾਇਆ ਤੇ ਬੰਦੇ ਦੇ ਨਾਲ ਨਾਲ ਇੰਨੇ ਕੰਮ ਬਣਾਉਣੇ ਕੋਈ ਜ਼ਿਆਦਾ ਜ਼ਰੂਰੀ ਸੀ? ਜਾਨਵਰਾਂ ਨੂੰ ਕੋਈ ਫਿਕਰ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਹਨਾ, ਵੀ ਆਹ ਵੀ ਜੋੜਨਾ ਉਹ ਵੀ ਜੋੜਨਾ, ਕਿਸੇ ਬੱਚੇ ਦੀ ਪੜ੍ਹਾਈ ਦੀ ਫੀਸ ਦੀ ਕੋਈ ਫਿਕਰ ਹੈਗੀ ਜਾਨਵਰਾਂ ਨੂੰ? ਨਾ, ਜਮਾਂ ਨਹੀਂ ਗੀ।
ਜਾਂ ਚਿੜੀਆਂ ਫਿਰਦੀਆਂ ਤੇ ਕਾਲੀਆਂ ਚਿੜੀਆਂ। ਸਾਡੇ ਸਾਡੇ ਸਾਰੇ ਤਰ੍ਹਾਂ ਦੇ ਜਾਨਵਰ ਨੇ, ਚਿੜੀਆਂ ਵੀ ਨੇ, ਕਾਲੀਆਂ ਚਿੜੀਆਂ, ਪੀਲੀਆਂ ਚਿੜੀਆਂ, ਹਰੀਆਂ ਚਿੜੀਆਂ, ਤੋਤੇ, ਕਬੂਤਰ, ਇੱਕ ਹੋਰ ਅਜੀਬੋ ਅਜੀਬ ਜਿਹੇ ਜਾਨਵਰ ਨੇ ਬਾਹਰ ਖੇਤਾਂ 'ਚ ਫਿਰਦੇ ਹੁੰਦੇ ਆ। ਸਾਡੇ ਬਹੁਤ ਕੁਛ ਹੈ ਇੱਥੇ। ਸਾਡੇ ਰੋਜ਼ ਵੀ ਆ, ਰੋਜ਼ ਆ ਜਾਂਦਾ, ਰੋਜ਼ ਆ ਜਾਂਦਾ। ਉਦਣ ਜਿਹਾ ਨੇ ਬੜਾ ਹਸਾਇਆ, ਰੋਜ਼ ਆ ਜਾਂਦਾ, ਰੋਜ਼ ਆ ਜਾਂਦਾ। ਉਹ ਕਹਿੰਦਾ ਦੱਸ ਵੀ ਦੇਵੋ ਕੌਣ ਆ ਜਾਂਦਾ, ਕਿ ਰੋਜ਼ ਆ ਜਾਂਦਾ। ਹਾਏ ਰੱਬਾ, ਲਿਆਈਏ ਮਨਾ ਸਬਜ਼ੀ ਕੱਟੀਏ। ਨਾ ਚੁੰਨੀ ਮੇਰੇ ਹੱਥ ਲੱਗ ਗਈ, ਕਈ ਦਿਨ ਦੀ ਮੈਂ ਬੈੱਡ ਚੋਂ ਕੱਢ ਕੇ ਰੱਖੀ ਹੋਈ ਸੀ। ਇਹ ਸੂਟਾਂ ਦਾ ਬੜਾ ਰਿਵਾਜ ਸੀਗਾ, ਬੜਾ ਜ਼ਿਆਦਾ ਰਿਵਾਜ ਆਇਆ ਸੀ, ਇਹ ਸੰਧਾਰੇ 'ਚ ਆਇਆ ਸੀ ਇਹ ਸੂਟ। ਮੈਨੂੰ ਸੋਹਣੀ ਲੱਗਦੀ ਹੈ ਚੁੰਨੀ, ਮੈਂ ਸਾਂਭ ਕੇ ਰੱਖੀ ਹੋਈ ਸੀਗੀ ਬੈੱਡ 'ਚ, ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ। ਸੂਟ ਤਾਂ ਇਹਦੇ ਨਾਲ ਕਮੀਜ਼ ਫਟ ਗਿਆ ਸੀ, ਸਲਵਾਰ ਹਾਲੇ ਵੀ ਸਾਂਭ ਕੇ ਰੱਖੀ ਆ, ਸਲਵਾਰ ਹਾਲੇ ਵੀ ਮੈਂ ਕੱਢ ਲਈ, ਮੈਂ ਕਿਸੇ ਕਮੀਜ਼ ਨਾਲ ਪਾਵਾਂਗੇ। ਮੇਰੇ ਕੋਲ ਬਹੁਤ ਸਲਵਾਰਾਂ ਇੱਦਾਂ ਦੀਆਂ ਪਈਆਂ ਨੇ ਜਿਹੜੀਆਂ ਮੈਂ ਸਾਂਭ ਕੇ ਰੱਖੇ ਨੇ, ਇਹਦੇ ਨਾਲ ਨੂੰ ਕਮੀਜ਼ ਲਊਂਗੀ, ਇਹਦੇ ਨਾਲ ਨੂੰ ਕੋਈ ਲਊਂਗੀ, ਇਹਦੇ ਨਾਲ ਨੂੰ ਕੀ ਲਊਂਗੀ। ਮੇਰੇ ਕਮੀਜ਼ ਫਟ ਜਾਂਦੇ ਆ, ਮੇਰੇ ਸਲਵਾਰਾਂ ਉੱਦਾਂ ਹੀ ਵਧੀਆ ਰਹਿੰਦੀਆਂ ਨੇ। ਤੇ ਐਤਕੀ ਤਾਂ ਮੈਂ ਗਰਮੀ 'ਚ ਕੋਈ ਸੂਟ ਚੰਗੀ ਤਰ੍ਹਾਂ ਨਾ ਬਣਾਇਆ, ਉਹ ਵੀ ਮਸ਼ੀਨ 'ਤੇ ਉੱਦਾਂ ਹੀ ਪਿਆ, ਟਾਈਮ ਹੀ ਨਹੀਂ ਲੱਗਦਾ ਰੋਜ਼ ਹੀ, ਤੇ ਨਾ ਮੈਂ ਕੋਈ ਖਰੀਦਿਆ। ਉਹੀ ਜਿਹੜੇ ਮਾਰਚ ਦੇ ਵਿੱਚ ਖੰਨੇ ਉਹ ਕੀ ਲੈ ਕੇ ਆਈ ਸੀ ਮੈਂ, ਇੱਕ ਸੂਟ ਲੈ ਕੇ ਆਈ ਸੀ ਹੈ ਨਾ, ਹਾਂ ਆਪਦੇ ਲਈ ਇੱਕੋ ਹੀ ਸੂਟ ਲੈ ਕੇ ਆਈ ਸੀਗੀ। ਚੱਲ ਕੋਈ ਗੱਲ ਨਹੀਂ, ਗਾਹਾਂ ਨੂੰ ਲਵਾਂਗੇ। ਹੁਣ ਹੁਣ ਜੀ ਜਿਹਾ ਤਾਂ ਕਰਦਾ, ਹੁਣ ਜਾਂਦੀ ਜਾਂਦੀ ਗਰਮੀ ਦੇ ਇੱਕ ਦੋ ਕੁ ਬਣਵਾ ਕੇ ਰੱਖੂੰਗੀ, ਫਿਰ ਉਹ ਸ਼ੁਰੂ ਸ਼ੁਰੂ ਗਰਮੀ 'ਚ ਪੈ ਜਾਂਦੇ ਆ। ਜਿਵੇਂ ਹੁਣ ਜਾਂਦੀ ਜਾਂਦੀ ਗਰਮੀ ਦੇ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਇੱਕ ਦੋ ਵਾਰੀ ਪਾ ਲਾਂਗੇ, ਧੋ ਜਿਹਾ ਪੈ ਜਾਊਗਾ, ਫਿਰ ਉਹ ਨਵੀਂ ਗਰਮੀ 'ਚ ਸ਼ੁਰੂ ਸ਼ੁਰੂ 'ਚ ਪੈ ਜਾਂਦੇ ਨੇ, ਜਿਹੜੇ ਆਪਾਂ ਮਤਲਬ ਮਗਰੋਂ ਜਾ ਕੇ ਇੱਕ ਦੋ ਵਾਰੀ ਪਾ ਲਾਂਗੇ। ਲੈ ਕੇ ਤਾਂ ਰੱਖੂੰਗੀ ਹੁਣ ਗਰਮੀਆਂ ਵਾਲੇ, ਫਿਰ ਸ਼ੁਰੂ ਸ਼ੁਰੂ 'ਚ ਗਰਮੀ 'ਚ ਪੈ ਜਾਂਦੇ ਨੇ ਉਹ, ਨਾਲੇ ਗਰਮੀ ਥੋੜ੍ਹੀ ਹੁੰਦੀ ਆ ਤੇ ਨਾਲੇ ਐਂ ਹੁੰਦਾ ਵੀ ਮੈਂ ਨਵੇਂ ਸੂਟ ਕੱਢ ਕੇ ਪਾ ਲਏ। ਮਨ ਨੂੰ ਤਸੱਲੀ, ਆਪਣੇ ਔਰਤਾਂ ਦੇ ਮਨ ਨੂੰ ਤਸੱਲੀ ਸੂਟਾਂ ਨਾਲ ਹੀ ਆਉਂਦੀ ਹੈ। ਸਾਨੂੰ ਤਾਂ ਸੂਟ ਹੀ ਚਾਹੀਦੇ ਨੇ। ਮੈਂ ਬਹੁਤ ਸੂਟ ਦੇਖਦੀ ਹਾਂ ਬੁਟੀਕ ਵਾਲਿਆਂ ਬੁਟੀਕ ਵਾਲੀਆਂ ਦੇ ਮੈਂ ਬਹੁਤ ਸੂਟ ਦੇਖਦੀ ਹਾਂ। ਇੱਕ ਮੈਂ ਰਾਜਵਿੰਦਰ ਭੈਣ ਦੇ ਸੂਟ ਦੇਖਦੀ ਹੁੰਦੀ ਹਾਂ, ਪਿੰਡ ਪੰਜਾਬ ਵਾਲਿਆਂ ਦੇ ਭਾਈ ਮਹਿੰਗੇ ਨੇ ਹੈ ਨਾ, ਦੇਖਦਾ ਉਹਨਾਂ ਦੇ ਮੈਂ ਸੂਟਾਂ ਵਾਲਾ ਚੈਨਲ ਨਹੀਂ ਦੇਖਦੀ, ਮੈਂ ਉਹਨਾਂ ਦੇ ਬਲੌਗ ਦੇਖਦੀ ਹਾਂ ਹੈ ਨਾ। ਅਤੇ ਰਾਜਵਿੰਦਰ ਭੈਣ ਦੇ ਵੀ ਮੈਂ ਸੂਟ ਦੇਖ ਲੈਂਦੀ ਹੁੰਦੀ ਹਾਂ, ਉਹਦੇ ਵੀ ਸੂਟ ਠੀਕ ਨੇ, ਉਹਨਾਂ ਦਾ ਰੇ ਰੇਟ ਉਹਨਾਂ ਦਾ ਸਹੀ ਆ, ਉਹਨਾਂ ਦਾ ਆਪਣੇ ਬਜਟ 'ਚ ਹੀ ਆ ਹੈ ਨਾ। ਅਤੇ ਮੈਂ ਦੇਖੂੰਗੀ, ਮੈਂ ਰਾਜਵਿੰਦਰ ਭੈਣ ਨੂੰ ਕਿਹਾ ਵੀ ਸੀਗਾ ਇੱਕ ਦਿਨ ਹੈ ਨਾ ਵੀ ਭੈਣੇ ਮੈਂ ਤੇਰੇ ਤੋਂ ਸੂਟ ਲੈਣਾ, ਮੰਗਵਾਉਂਗੀ। ਅਤੇ ਹੋਰ ਮੈਂ ਕਿਹਦੇ ਸੂਟ ਦੇਖਦੀ ਹਾਂ ਬੁਟੀਕ ਵਾਲਿਆਂ ਦੇ? ਨਹੀਂ, ਹੋਰ ਨਹੀਂ ਮੈਂ ਕਿਸੇ ਸੂਟ ਦੇਖਦੀ। ਹੋਰ ਜੇ ਕੋਈ ਰੀਲਾਂ ਰੂਲਾਂ ਆ ਜਾਂਦੀਆਂ ਨੇ ਸਕਰੋਲ ਕਰਦੇ ਹੋਏ, ਉਹ ਦੇਖ ਲੈਂਦੀ ਹੁੰਦੀ ਹਾਂ। ਐਦਾਂ ਦੇਖ ਕੇ ਮਨ ਪਰਚਾਵਾ ਕਰ ਲਈਦਾ। ਚਲੋ ਜੀ, ਕਰੀਏ ਕੰਮ, ਹੋ ਗਈਆਂ ਗੱਲਾਂ ਬਾਤਾਂ। ਠੀਕ ਆ ਜੀ, ਤੇ ਅਸੀਂ ਵੀ ਸਾਰੇ ਵਧੀਆ ਠੀਕ ਠਾਕ, ਤੁਸੀਂ ਵੀ ਆਪਦਾ ਜ਼ਰੂਰ ਹਾਲ ਚਾਲ ਦੱਸਿਆ ਕਰੋ। ਮੌਸਮ ਦਿਖਾ ਕੇ ਲੈ ਕੇ ਆਵਾਂ ਤੁਹਾਨੂੰ ਬਾਹਰ, ਨਾਲੇ ਉਹ ਪਤਾ ਨਹੀਂ ਕੀ ਕਰਦੇ ਨੇ। ਮੈਂ ਉਹਨਾਂ ਨੂੰ ਹੱਸਦੀ ਸੀ, ਮਾਮੇ ਨਾਲ ਸਬਜ਼ੀ ਕਟਾ ਦਿਓ, ਕਹਿੰਦੇ ਤਾਂ ਸੀਗੇ, ਕਹਿੰਦੇ ਕਟਾ ਦਿੰਦਾ। ਦੇਖ ਕੇ ਆਉਂਦੇ ਆ ਕੀ ਕਰਦੇ ਨੇ, ਮਾਰੇ ਆਉਂਦੇ ਆ ਇੱਕ ਗੇੜਾ।
ਉਹ ਤਾਂ ਟੋਕਰੇ ਟੋਕਰੇ ਕੱਢੀ ਬੈਠੇ ਨੇ। ਸਾਡੇ ਨਾ ਉਹ ਪਲਾਸਟਿਕ ਦੀਆਂ ਟੋਕਰੀਆਂ ਟੁੱਟ ਗਈਆਂ ਗੋਹੇ ਵਾਲੀਆਂ। ਸਾਡੀ ਗੱਡੀ ਦੀ ਹਾਲਤ ਦੇਖੋ, ਹਾਏ ਹਾਏ। ਉਹ ਲੱਗ ਜਾ ਦਰਵਾਜ਼ਾ। ਹਾਲੇ ਤਾਂ ਹੌਲੀ ਚਲਾਉਂਦਾ ਪਰਮ ਸਿਆਂ, ਮਿੱਟੀ ਘੱਟ ਲੱਗੀ ਆ, ਟਾਇਰਾਂ ਦੇ ਵਿੱਚ ਮਿੱਟੀ ਵੱਧ ਵੜਦੀ ਆ। ਪੱਠੇ ਪਾ ਕੇ ਹਟੇ ਨੇ ਇਹ ਤਾਂ, ਪੱਠੇ ਪਾ ਤੇ ਪਾਣੀ ਪਿਲਾ ਤਾ, ਪੱਠੇ ਪਾ ਤੇ।
ਬਹੁਤ ਗਰਮੀ ਬਹੁਤ।
ਗਰਮੀ ਤਾਂ ਭਾਈ ਪੱਖੇ ਥੱਲੇ ਆਰਾਮਦਾਰੀ ਆ, ਸਾਹ ਜਿਹਾ ਬੰਦ ਹੋਣ ਲੱਗ ਜਾਂਦਾ ਇੰਨਾ ਜ਼ਿਆਦਾ, ਬਹੁਤ ਜ਼ਿਆਦਾ।
ਥੱਲੇ ਕਾਹਦੇ ਕਲੇ ਜਾਂਦੀ ਆ, ਪਤਾ ਕਿੰਨਾ ਮਹਿੰਗਾ ਤਾਂ।
ਆਹਾ ਅਨਮੋਲ ਮੋਕ ਮਾਰਦੀ ਐ, ਕਾਹਦੇ ਨਾਲ ਮੋਕ ਮਾਰੀ ਜਾਂਦੀ? ਤੂੜੀ ਪਾਓ
ਨਹੀਂ ਪੈਣੀ ਹਜੇ ਦੋ ਚਾਰ।
ਥੋੜੀ ਜਿਹੀ ਤਾਂ ਪਾ ਦੋ, ਅੱਧਾ ਕੁ ਟੋਕਰਾ, ਫਿਰ ਕੀ ਹੁੰਦਾ ਦੋ ਚਾਰ ਦਿਨ।
ਚੱਲਣ ਦੇ ਇਹਨੂੰ।
ਨਹੀਂ, ਦੋ ਕੁ ਦਿਨ ਦਾ ਹੀ ਆ, ਮੈਂ ਕੋਠੇ ਤੇ ਖੜ ਕੇ ਦੇਖ ਕੇ ਆਈ ਆ, ਹੁਣ ਬਾਲਾ ਵੀ ਨੀਗਾ। ਤੇ ਮੌਸਮ ਸਾਡੇ ਇਦਾਂ ਦਾ ਬਸ, ਸੂਰਜ ਨਿਕਲਿਆ ਵੀ ਸੀਗਾ, ਨਿਕਲਿਆ ਵੀ ਨੀਗਾ। ਥੋੜਾ ਥੋੜਾ ਦੇਖੋ ਬੱਦਲ ਜਿਹਾ ਏਦਾਂ ਆ, ਦੇਖੋ ਹਵਾ ਵੀ ਨਹੀਂ ਚੱਲਦੀ, ਗੁੰਮ ਜਿਹਾ ਪਿਆ ਪਿਆ। ਮੈਂ ਸਬਜ਼ੀ ਕੱਟ ਕੇ ਸਬਜ਼ੀ ਬਣਾ ਲਈ ਆ। ਬਾਹਰ ਤਾਂ ਹਵਾ ਚੱਲਦੀ, ਅੰਦਰ ਨਹੀਂ ਲੱਗਦੀ ਆ। ਦਰਵਾਜ਼ਾ ਖੋਲ ਲਓ ਮਾੜਾ ਜਿਹਾ, ਦੂਏ ਲੋਟ ਨੂੰ ਹਵਾ ਚੱਲਦੀ ਆ। ਆ ਦੇਖੋ ਦਰਖਤ ਹਿੱਲਦੇ। ਚੱਲੋ ਮਨਾ ਚੱਲੀਏ, ਉਰੇ ਹਵਾ ਲੱਗਦੀ ਆ। ਗ੍ਰੀਨਰੀ ਬਹੁਤ ਸੋਹਣੀ ਆ, ਚਾਰੇ ਪਾਸੇ ਹਰਿਆਲੀ ਹਰਿਆਲੀ, ਹਰੀ ਕ੍ਰਾਂਤੀ। ਖੁੱਲਾ ਰਹਿਣ ਦਾ ਹੁਣ ਇਹਨਾਂ ਨੇ ਕਹਿਣਾ ਭੇੜ ਦੇ ਨਾ ਭਾਈ, ਆਪਾਂ ਕਾਹਨੂੰ ਗਲ ਲਾਉਣਾ, ਭੇੜੇ ਦੋ ਦਰਵਾਜ਼ਾ ਤਾਂ ਭਾਈ ਭੇੜ ਕੇ ਰੱਖਣਾ ਚਾਹੀਦਾ, ਬਹੁਤ ਡਰ ਲੱਗਦਾ। ਆ ਦੇ ਮੋਕ ਮਾਰਦੀ, ਬਹੁਤ ਮੋਕ ਮਾਰਦੀ ਆ, ਉਹਨੂੰ ਪਾ ਦੋ ਉਹ ਤੂੜੀ।
ਪਾ ਦਿੰਦਾ।
ਕਿਉਂ ਉਹਦਾ ਵਿਚਾਰੀ ਦੇ ਲੇਖੇ ਲੈ ਆ। ਪੈ ਗਿਆ ਮੇਰੇ ਤੇ ਛਿੱਟੇ, ਮੈਂ ਤਾਂ ਭੱਜ ਕੇ ਮਸਾਂ ਜਾਨ ਬਚਾਈ, ਹਾਏ ਓ ਰੱਬਾ।
ਤੂੰ ਕਾਹਤੇ ਆਈ ਆ?
ਹਾਂ, ਤਾਂ ਹੀ ਤੇ ਮੈਂ ਕਹਿੰਦੀ ਹਾਂ ਦਰਵਾਜ਼ੇ ਲਾ ਕੇ ਰੱਖੋ, ਦਰਵਾਜ਼ੇ ਲਾ ਕੇ ਰੱਖੋ। ਇਹ ਸੁਸਰੀ ਕਿੰਨੀ ਆ ਗਈ, ਕਿੱਥੋਂ ਆ ਗਈ ਇਹ ਪਾਣੀ 'ਚ? ਮਾਲਕ ਦਾਮ 'ਚੋਂ ਆ ਗਈ। ਬਹੁਤ ਸੁਸਰੀ ਆਉਂਦੀ ਆ ਸਾਡੇ। ਚਲੋ ਸਬਜ਼ੀ ਕੱਟੀਏ, ਤੋਰੀਆਂ ਕੱਟੀਏ, ਤੋਰੀਆਂ ਵੀ ਦੇਖਣੀਆਂ ਨੇ ਕਿਹੜੀਆਂ ਨੇ। ਅੱਜ ਸਵੇਰੇ ਆਈਆਂ ਤੋਰੀਆਂ, ਛੱਲੀਆਂ, ਅਮਰੂਦ ਖੇਤ ਚੋਂ। ਹਾਂ।
ਮੈਂ ਪਤਾ ਨਹੀਂ ਕਿਹੜੀ ਐਪ ਤੋਂ ਨਿਆਣਿਆਂ ਨੂੰ ਕਹਿਤਾ, ਮੈਨੂੰ ਆਪ ਨੂੰ ਦੇਖ ਕੇ ਵਧੀਆ ਲੱਗੀਆਂ। ਮੈਂ ਕਿਹਾ ਨਾ ਮੈਨੂੰ ਚੱਪਲਾਂ ਮੰਗਾ ਦਿਓ, ਨਾਲੇ ਪਤਾ ਨਹੀਂ ਉਹ ਉਹ ਸੀਗੀਆਂ ਚੱਪਲਾਂ ਤਾਂ ਮੇਰੇ ਕੋਲ ਹੈਗੀਆਂ, ਉਹ ਨਾ ਮੈਂ ਬਾਹਰ ਲਾ ਲਈਆਂ ਉਹ ਚ ਸੁੰਬਰਨ ਨੂੰ ਹਨਾ। ਹਾਂ
ਮਾਲ ਖਾਦਾ।
ਹਟਾ। ਹਾਂ
ਇਹ ਸੱਚੇ ਕੋ ਜਾ ਖਾਣੀ।
ਨਾ ਭਾਈ, ਮੈਂ ਛੱਲੀ ਬਲੌਗ 'ਚ ਖਾਣੀ, ਕਹਿੰਦੇ ਤੁਸੀਂ ਛੱਲੀਆਂ ਖਾਈ ਜਾਂਦੇ ਹੋ।
ਅੱਗੇ ਹੀ ਆ ਫਿਰ ਸਾਡੇ ਹੋਏ ਰੱਖ ਲੀਆਂ।
ਪਤਾ ਨਹੀਂ ਕਿਹੜੀ ਐਪ ਤੋਂ ਮੈਂ ਦੇਖੀਆਂ ਚੱਪਲਾਂ, ਮੈਂ ਕਹਿ ਤਾ ਨਿਆਣਿਆਂ ਨੂੰ, ਮੈਂ ਕਿਹਾ ਮੈਨੂੰ ਚੱਪਲਾਂ ਮੰਗਾ ਦਿਓ ਹਨਾ, ਮੈਨੂੰ ਵਧੀਆ ਲੱਗੀਆਂ। ਨਾਲੇ ਪਤਾ ਨਹੀਂ ਤਿੰਨ ਜੋੜੇ ਸੀ, ਪਤਾ ਨਹੀਂ ਕਿੰਨੇ ਸਸਤੀਆਂ ਜਿਹੀਆਂ ਸੀਗੀਆਂ ਤਿੰਨ ਜੋੜੇ। ਮੈਂ ਕਿਹਾ ਮੈਂ ਤਿੰਨ ਜੋੜਿਆਂ ਦਾ ਲਾਲਚ ਕਰ ਗਈ। ਉਹ ਜਾ ਘਰੇ ਆਈਆਂ ਚੱਪਲਾਂ ਦਿਖਾਵਾਂ ਤੁਹਾਨੂੰ ਕਿਹੋ ਜਿਹੀਆਂ। ਆਹ ਦੇਖੋ, ਇੱਕ ਇਹ ਆ, ਇੱਕ ਉਹ ਪਿੰਕ ਜਿਹਾ ਲੈ ਗਏ। ਹੂੰ ਦੇਖੋ ਆਹ ਤਿੰਨ ਜੋੜੇ ਮੰਗਵਾਏ ਆ, ਤਾਂ ਚੱਲ ਮੈਂ ਪਾ ਲਏ, ਹੋ ਗਏ ਹਫਤਾ ਕਾਈਆਂ ਨੂੰ। ਇਹ ਨਾ ਤਿਲਕਣ ਲੱਗ ਗਈਆਂ ਥੱਲੇ, ਉਹ ਨਹੀਂ ਘਸੀਆਂ ਹੈਗੀਆਂ ਤੇ ਉੱਪਰੋਂ ਆਹ ਚੀਜ਼ ਇਹਦਾ ਹਨਾ ਘਸ ਗਿਆ, ਇਹ ਉਹ ਹੋ ਗਿਆ, ਤਿਲਕਣ ਜਿਹਾ ਲੱਗ ਗਿਆ ਤੋਂ ਪੈਰ। ਮੈਂ ਅੱਜ ਆਹ ਕੱਢ ਕੇ ਪਾ ਲਈਆਂ। ਡੱਡੂ ਵਾਲੀ ਚੱਕੋ, ਡੱਡੂ ਚੱਕੋ, ਅੰਦਰ ਨੂੰ ਚੱਲਿਆ ਡੱਡੂ। ਪਰ ਮੈਂ ਡੱਡੂ
ਚੱਲ।
ਹਾਂ ਮੇਰੇ ਤੇ ਮਾਰਨਾ, ਪਰਮ ਤਾਂ ਚੱਕ ਕੇ ਮਾਰਦਾ। ਇੱਕ ਪਿੰਕ, ਮੈਂ ਕਿਹਾ ਹੁਣ ਮੈਂ ਬਦਲ ਬਦਲ ਕੇ ਪਾਇਆ ਕਰੂੰ। ਡੱਡੂ ਉੱਥੇ ਹੀ ਬਹਿ ਗਿਆ, ਡੱਡੂ ਆ ਭਾਜਾ। ਦੇਖਿਆ, ਮੈਂ ਕਿਹਾ ਮੈਂ ਬਦਲ ਬਦਲ ਕੇ ਪਾਇਆ ਕਰੂੰਗੀ। ਤੇ ਤਿੰਨ ਚਾਰ ਜੋੜੇ ਹੋ ਗਏ। ਆਹ ਇਦਾਂ ਦੀਆਂ ਪਿੰਕ ਜਿਹੀਆਂ, ਆਹ ਨਹੀਂ ਉਨੀਆਂ ਵਧੀਆ ਲੱਗੀਆਂ। ਚਲੋ ਬੰਦਾ ਬਾਥਰੂਮ ਤੱਕ ਕੇ ਪਾ ਲੈਂਦਾ। ਨਿਆਣੇ ਕਹਿੰਦੇ ਮੰਮੀ ਤੈਂ ਕੀ ਪਸੰਦ ਕਰਿਆ ਸੀ? ਮੈਂ ਮੈਨੂੰ ਉਹੀ ਐਂ ਲੱਗਿਆ ਵੀ ਵਧੀਆ ਹੋਣਗੀਆਂ। ਉਹ ਹੋ ਗਿਆ। ਚੱਪਲਾਂ ਤਾਂ ਜਿਹੜੀਆਂ ਮੇਰੇ ਬਾਹਰ ਵਾਲੀਆਂ ਨੇ ਉਹ ਬਹੁਤ ਸੋਹਣੀਆਂ ਨੇ, ਉਹ ਉਹ ਹੋ ਗਿਆ। ਗੋਹੇ 'ਚ ਪਾ ਲਈਆਂ, ਉਹ ਸੀਗੀਆਂ ਗਰੇ ਜੀਆਂ, ਉਹਨਾਂ ਨੂੰ ਗੋਹੇ ਦਾ ਕਲਰ ਚੜ ਗਿਆ, ਫਿਰ ਰੋਜ਼ ਰਗੜਨੀਆਂ ਪੈਂਦੀਆਂ ਸੀ। ਫਿਰ ਤਾਂ ਦਾ ਕਰਕੇ ਮੈਂ ਕਿਹਾ ਮੈਂ ਚੱਲ ਨਵੀਆਂ ਮੰਗਵਾਉਣੀ ਆ। ਚਲੋ ਉਹ ਜਾਣੇ ਪ੍ਰਭ ਨੂੰ ਕੁੱਜੇ 'ਚ ਲੱਤਾਂ। ਤੇ ਹੁਣ ਆਪਾਂ ਚੱਕੀਏ ਸਬਜ਼ੀ, ਸਬਜ਼ੀ ਕੱਟੀਏ।
ਦੇਖੋ ਤਾਂ ਖਾਣੀ
ਠੀਕ ਆ, ਉਨੀ ਵੀ ਨਹੀਂ ਵਧੀਆ ਲਾ ਤਾਂ ਲਈ ਮੈਂ ਮੂੰਹ ਤੇ।
ਮੈਂ
ਠੀਕ ਆ, ਲਾ ਲਈ। ਮੈਂ ਤਾਂ ਲਾਵਾਂ ਨਾ ਲਾਵਾਂ ਮੇਰੇ ਮੂੰਹ ਨੂੰ ਕਿਹੜਾ ਕੋਈ ਫਰਕ ਪੈਂਦਾ। ਅੱਜ ਲਾਈ ਆ, ਅੱਗੇ ਤਾਂ ਕਦੇ ਮੈਂ ਲਾਉਂਦੀ ਨਹੀਂ। ਜਿਹੜੀ ਕਾਲੀ ਤੋਰੀ ਹੁੰਦੀ ਆ ਉਹਦੀ ਸਬਜ਼ੀ ਨਹੀਂ ਉਨੀ ਵਧੀਆ ਬਣਦੀ, ਇਹ ਮੇਰਾ ਮੰਨਣਾ।
ਤੋਰੀਆਂ ਦੀ ਸਬਜ਼ੀ ਓ ਨਹੀਂ ਵਧੀਆ ਬਣਦੀ।
ਕਿਉਂ ਨਹੀਂ ਵਧੀਆ ਬਣਦੀ?
ਨਹੀਂ ਬਣਦੀ।
ਨਹੀਂ ਬਣਦੀ ਆ ਜਿਹੜੀ ਇਹਨਾਂ ਦੀ ਆਹ ਤਾਂ ਖਾਧੀ ਸੀਗੀ, ਜਿਹੜੀ ਹੁਣ ਦੁੱਧ ਪਾ ਕੇ ਬਣਾਈ ਸੀ।
ਪਾਉਣੀ ਆ ਜਾ ਦੇ ਮੂੰਹ ਤੇ ਮਾਰ ਚੱਪਲ।
ਤੂੰ ਵੀ ਸ਼ੇਕ ਪੀਏਗਾ ਦੁਕਾਨਾਂ?
ਮੈਂ ਤਾਂ ਪੀ ਲੂ।
ਉਹਨੇ ਉਹ ਕਰਨਾ, ਸ਼ੇਕ ਬਣਾ ਲੈਣਾ, ਪੀਵੇਂਗਾ?
ਹਾਂ।
ਪੀਊਗਾ, ਇੰਨਾ ਸਵਾਦ ਦੁਕਾਨਾਂ ਸ਼ੇਕ ਬਣੂਗਾ ਤੇਰਾ। ਇਹਦਾ ਤਾਂ ਸਾਰਾ ਹੀ ਪੀਣਾ। ਡੈਡੀ ਰੱਖ ਕੇ ਕਿੱਥੇ ਗਿਆ?
ਬਾਬੇ ਘਰ ਹੋਣਗੇ। ਦਸ ਲੱਖ ਕਿੱਥੇ ਰੱਖਦਾ ਨਵਾਂ? ਮੈਨੂੰ ਛਿੱਕ ਆਉਣ ਲੱਗੀ ਸੀ, ਇੱਥੋਂ ਛਿੱਕ ਚੱਲ ਕੇ ਆਏ, ਸਾਰਾ ਮੂੰਹ ਭਾਰਾ ਹੋ ਕੇ ਛਿੱਕ ਆਈ ਸੀ। ਹੋਏ ਹੋਏ।
ਤੂੰ ਵੀ ਤੂੰ ਵੀ ਪੀ ਲਈ ਮੰਮੀ ਸ਼ੇਕ।
ਨਾ, ਮੈਂ ਚਾਹ ਪੀਣੀ ਹੈ।
ਤੁਸੀਂ ਸ਼ੇਕਾਂ ਵਾਲੇ ਕਿੱਥੇ?
ਨਾ ਭਾਈ, ਚਾਹ ਸ਼ੇਕ ਪੀ ਕੇ ਦੁਬਾਰਾ ਫੇਰ ਚਾਹ ਪੀਣੀ ਪਊ।
ਨਸ਼ਾ।
ਲਓ ਜੀ, ਲਾ ਲਈਏ ਤੋਰੀਆਂ ਨੂੰ ਤੜਕਾ। ਤੇ ਲਓ ਜੀ, ਇੱਥੇ ਮੈਂ ਲਾਉਣ ਲੱਗੀ ਸੀਗੀ ਤੋਰੀਆਂ ਦੀ ਸਬਜ਼ੀ ਨੂੰ ਤੜਕਾ। ਸਰ੍ਹੋਂ ਦਾ ਤੇਲ ਦਾ, ਸਰ੍ਹੋਂ ਦੇ ਤੇਲ ਦਾ ਲਾਵਾਂਗੇ ਆਪਾਂ ਤੜਕਾ। ਤੇ ਮੈਂ ਵੀਡੀਓ ਨੂੰ ਫਾਸਟ ਕਰਤਾ ਤੇ ਮੈਂ ਲੱਗੀ ਸੀਗੀ ਵੀਡੀਓ ਬਣਾਉਣ ਇੱਥੇ, ਨਾਲੇ ਮੈਂ ਤੜਕਾ ਲਾਉਣ ਲੱਗੀ ਸੀ ਤੇ ਵਿੱਚ ਦੀ ਆ ਕੇ ਜੁਝਾਰ ਨੇ ਪਤਾ ਨਹੀਂ ਕੀ ਮੈਨੂੰ ਕੁਛ ਮੰਗਦਾ ਸੀ, ਰੌਲਾ ਪਾਉਂਦਾ ਸੀ। ਉਹਨੇ ਬਣਾਉਣਾ ਸੀਗਾ ਕੋਈ ਕੀ ਪ੍ਰੋਜੈਕਟ ਬਣਾਉਣਾ, ਉਹਦੇ ਵਾਸਤੇ ਨਾ ਮੇਰੇ ਕੋਲੋਂ ਗੱਤਾ ਜਿਹਾ ਮੰਗਦਾ ਫਿਰਦਾ ਸੀ। ਤੇ ਫਿਰ ਮੈਂ ਕਿਹਾ ਚੱਲ ਦਿੰਨੀ ਆ, ਮੈਂ ਜਲਦੀ ਜਲਦੀ ਕੰਮ ਕਰਕੇ ਨਾ ਤੈਨੂੰ ਦਿੰਨੀ ਆ। ਤੇ ਕਾਫੀ ਪ੍ਰੋਜੈਕਟ ਦੇ ਲਈ ਉਹਨੇ ਮੈਨੂੰ ਇੱਥੇ ਆ ਕੇ ਕਾਫੀ ਸਮਾਨ ਮੰਗਿਆ ਮੈਨੂੰ, ਹੈ ਨਾ, ਕਹਿੰਦਾ ਆਹ ਦੇ ਦੇ, ਆਹ ਦੇ ਦੇ। ਤੇ ਸਰ੍ਹੋਂ ਦੇ ਤੇਲ ਦਾ ਤੜਕਾ ਆਪਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਬਸ ਸਿੰਪਲ ਜਿਹਾ ਸਰ੍ਹੋਂ ਦਾ ਤੇਲ ਗਰਮ ਕਰਕੇ ਤੇ ਉਸ ਤੋਂ ਬਾਅਦ ਜੀਰਾ ਪਾ ਕੇ, ਫਿਰ ਪਿਆਜ਼ ਪਾ ਕੇ ਤੇ ਨਾਲ ਹੀ ਹਰੀ ਮਿਰਚ ਪਾ ਦਾਂਗੇ। ਹਰੀਆਂ ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਨੇ, ਮੈਨੂੰ ਕੱਟਦੀ ਕੱਟਦੀ ਧਾਂਸ ਜਿਹੀ ਚੜ੍ਹ ਗਈ ਸੀਗੀ ਹਰੀਆਂ ਮਿਰਚਾਂ ਦੀ। ਤੇ ਨਾਲ ਦੀ ਨਾਲ ਹੀ ਆਪਾਂ ਭਾਂਡੇ ਚਿਣ ਲਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਭਾਂਡੇ ਧੋ ਲਾਂਗੇ ਸਬਜ਼ੀ ਨੂੰ ਤੜਕਾ ਲਾਉਂਦੇ ਲਾਉਂਦੇ। ਤੇ ਇੱਦਾਂ ਕਰਕੇ ਨਾ ਤਾਂ ਟਾਈਮ ਦੀ ਬੱਚਤ ਹੋ ਜਾਂਦੀ ਆ ਤੇ ਨਾਲੇ ਜਿਹੜਾ ਆਪਣਾ ਕੰਮ ਆ ਉਹ ਜਲਦੀ ਹੋ ਜਾਂਦਾ, ਹੈ ਨਾ। ਤੇ ਇੱਕ ਪਾਸੇ ਤੜਕਾ ਰੱਖ ਲਿਆ ਮੈਂ ਤੇ ਨਾਲ ਦੀ ਨਾਲ ਹੁਣ ਭਾਂਡੇ ਧੋਊਂਗੀ। ਭਾਂਡੇ ਹੈਗੇ ਆਪਣੇ ਇਹ ਦੁਪਹਿਰ ਦੀ ਚਾਹ ਚੂਹ ਵਾਲੇ, ਤੇ ਨਾਲ ਜਹਾਰ ਦਾ ਟਿਫਨ, ਤੇ ਇੱਦਾਂ ਕਰਕੇ ਇੱਕ ਦੋ ਭਾਂਡੇ ਹੋਰ ਹੋਣਗੇ, ਬਸ ਇੰਨੇ ਕੁ ਭਾਂਡੇ ਨੇ, ਆਪਾਂ ਧੋ ਦਾਂਗੇ। ਠੀਕ ਹੈ ਜੀ। ਸ਼ਾਮ ਨੂੰ ਕੰਮ ਥੋੜ੍ਹਾ ਜਿਹਾ, ਸ਼ਾਮ ਸ਼ਾਮ ਨੂੰ ਔਰ ਸਵੇਰ ਨੂੰ ਕੰਮ ਜ਼ਿਆਦਾ ਹੁੰਦਾ, ਦੁਪਹਿਰ ਨੂੰ ਕੰਮ ਬਹੁਤ ਘੱਟ ਹੁੰਦਾ ਹੈ ਨਾ। ਦੁਪਹਿਰ ਨੂੰ ਅਸੀਂ ਨਾ ਤਾਂ ਦੁਪਹਿਰ ਦੀ ਰੋਟੀ ਖਾਂਦੇ ਹਾਂ। ਅਤੇ ਆਹ ਦੇਖੋ, ਇੱਥੇ ਆ ਗਿਆ ਜਹਾਰ, ਪਹਿਲਾਂ ਅੰਦਰ ਬੈਠਾ ਹਾਕਾ ਮਾਰੀ ਗਿਆ ਅਤੇ ਫਿਰ ਇੱਥੇ ਆ ਗਿਆ ਮੇਰੇ ਕੋਲ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਹਾਂ ਕੱਲ੍ਹ।